ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਇੱਕ ਚਮਚ ਔਲੇ ਦਾ ਚੂਰਨ ਕੋਸੇ ਪਾਣੀ ਨਾਲ ਸੌਣ ਸਮੇਂ ਲਓ, ਵਾਲ ਚਿੱਟੇ ਹੋਣ ਬੰਦ ਹੋ ਜਾਣਗੇ। ਚਿਹਰੇ ਦੀ ਚਮਕ ਲਈ ਵੀ ਲਾਭਦਾਇਕ ਹੈ। ਨੰਬਰ ਦੋ, ਕੱਚਾ ਬਦਾਮ ਖਾਣ ਨਾਲ ਅੱਖਾਂ ਨਾਲ ਸੰਬੰਧੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਤਿੰਨ, ਬਥੂਆ ਵਾਲਾਂ ਵਿੱਚ ਲਗਾਉਣ ਨਾਲ ਜੂਆਂ ਤੇ ਲੀਖਾਂ ਖਤਮ ਹੋ ਜਾਂਦੀਆਂ ਹਨ। ਨੰਬਰ ਚਾਰ, ਕਾ ਕੀਵੀ ਦੇ ਸੇਵਨ ਨਾਲ ਕੈਂਸਰ ਦਾ ਖਤਰਾ ਘੱਟ ਜਾਂਦਾ ਹੈ। ਇਹ ਦਿਲ ਦੇ ਰੋਗਾਂ ਦੇ ਲਈ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਨੰਬਰ ਪੰਜ, ਫੁੱਲ ਗੋਭੀ ਅਤੇ ਪੱਤਾ ਗੋਭੀ ਦੀ ਸਬਜ਼ੀ ਖਾਂਦੇ ਰਹਿਣ ਨਾਲ ਵਾਲ ਟੁੱਟਣੋਂ ਹਟ ਜਾਂਦੇ ਹਨ। ਨੰਬਰ ਛੇ, ਸੌਣ ਸਮੇਂ ਚਿਹਰੇ 'ਤੇ ਮੱਖਣ ਲਗਾ ਕੇ ਸੌਣ ਨਾਲ ਚਿਹਰੇ ਦੇ ਕੀਲ ਮੁਹਾਸੇ ਨਿਕਲ ਜਾਂਦੇ ਹਨ। ਨੰਬਰ ਸੱਤ, ਜੇਕਰ ਤੁਹਾਡੇ ਪੇਟ ਵਿੱਚ ਕੀੜੇ ਹੋਣ ਤਾਂ ਕੱਚਾ ਪਿਆਜ਼ ਦਾ ਰੋਜ਼ਾਨਾ ਸੇਵਨ ਸ਼ੁਰੂ ਕਰ ਸਕਦੇ ਹੋ। ਇਸ ਨਾਲ ਪੇਟ ਦੇ ਸਾਰੇ ਕੀੜੇ ਮਰ ਜਾਂਦੇ ਹਨ। ਨੰਬਰ ਅੱਠ, ਮੂੰਹ 'ਤੇ ਬਦਬੂ ਦੂਰ ਕਰਨ ਲਈ ਪਾਣੀ ਵਿੱਚ ਗਲੇਸ਼ੀਆ ਨੂੰ ਮਿਲਾ ਕੇ ਕੁਰਲਾ ਕਰੋ। ਨੰਬਰ ਨੌ, ਨਿੰਬੂ, ਹਲਦੀ ਅਤੇ ਬੇਸਣ ਦਾ ਪੇਸਟ ਬਣਾ ਕੇ ਚਿਹਰੇ 'ਤੇ ਲਗਾਓ। ਇਹ ਛਾਈਆਂ ਦੇ ਨਾਲ ਚਿਹਰਾ ਸਾਫ਼ ਹੋ ਜਾਵੇਗਾ। ਨੰਬਰ ਦਸ, ਰੋਜ਼ਾਨਾ ਕਿਸ਼ਮਿਸ਼ ਦਾ ਸੇਵਨ ਕਰਨ ਨਾਲ ਕਦੇ ਵੀ ਥਕਾਵਟ ਨਹੀਂ ਹੁੰਦੀ। ਨੰਬਰ ਗਿਆਰਾਂ, ਜੇਕਰ ਅੱਖਾਂ ਵਿੱਚ ਸੁਰਮਾ ਪਾ ਲਓ ਤਾਂ ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ੀ ਤੇਜ਼ ਹੋ ਜਾਂਦੀ ਹੈ ਅਤੇ ਨਾਲ ਹੀ ਅੱਖਾਂ ਦੀ ਸਫਾਈ ਵੀ ਚੰਗੀ ਤਰ੍ਹਾਂ ਹੋ ਜਾਂਦੀ ਹੈ। ਨੰਬਰ ਬਾਰਾਂ, ਖੀਰ ਖਾਣ ਤੋਂ ਬਾਅਦ ਲੱਸੀ ਨਾ ਪੀਓ, ਜੇਕਰ ਅਜਿਹਾ ਕਰਨ ਨਾਲ ਮਿਹਦੇ ਵਿੱਚ ਦਰਦ ਹੋਣਾ ਲੱਗ ਜਾਂਦਾ ਹੈ। ਨੰਬਰ ਤੇਰ੍ਹਾਂ, ਕੱਚਾ ਦੁੱਧ ਚਮੜੀ 'ਤੇ ਲਗਾਉਣ ਨਾਲ ਝੁਰੜੀਆਂ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਹਨਾਂ ਨੂੰ ਲਗਾਉਣ ਨਾਲ ਚਮੜੀ ਬਹੁਤ ਹੀ ਜ਼ਿਆਦਾ ਨਰਮ ਹੋ ਜਾਂਦੀ ਹੈ। ਨੰਬਰ ਚੌਦਾਂ, ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਦੀਆਂ ਨੂੰ ਕੇਲਾ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ ਅਤੇ ਸ਼ਾਮ ਦੇ ਸਮੇਂ ਕਿੰਨੂ ਖਾਣ ਨਾਲ ਬਲਗਮ ਪੈਦਾ ਹੋ ਜਾਂਦੀ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਪਾਣੀ ਰੱਖ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਸੋਲਾਂ, ਜੰਗ ਲੱਗੀਆਂ ਹੋਈਆਂ ਲੋਹੇ ਦੀਆਂ ਚੀਜ਼ਾਂ 'ਤੇ ਨਿੰਬੂ ਰਗੜਨ ਨਾਲ ਜੰਗ ਜੜ੍ਹ ਤੋਂ ਹੀ ਖਤਮ ਹੋ ਜਾਂਦੀ ਹੈ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਖਾਣਾ ਖਾਣ ਤੋਂ ਬਾਅਦ ਸੈਰ ਕਰਦੀਆਂ ਹਨ, ਉਹਨਾਂ ਔਰਤਾਂ ਦਾ ਸਰੀਰ ਹਮੇਸ਼ਾ ਤੰਦਰੁਸਤ ਹੀ ਰਹਿੰਦਾ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਇਹ ਚਾਹੁੰਦੇ ਹੋ ਕਿ ਬੁਢਾਪਾ ਜਲਦੀ ਨਾ ਆਵੇ ਤਾਂ ਖਾਣੇ ਵਿੱਚ ਪੀਸੇ ਹੋਏ ਅਦਰਕ ਦਾ ਸੇ ਸੌਰੀ ਇਸਤੇਮਾਲ ਜ਼ਰੂਰ ਕਰੋ। ਨੰਬਰ ਉੱਨੀ, ਮੱਕੀ ਦੀ ਰੋਟੀ ਖਾਣ ਨਾਲ ਸਰੀਰ 'ਤੇ ਬਹੁਤ ਹੀ ਸਾਰੇ ਰੋਗ ਦੂਰ ਹੋ ਜਾਂਦੇ ਹਨ ਅਤੇ ਨਾਲ ਹੀ ਸਾਡੇ ਸਰੀਰ ਦਾ ਪਾਚਨ ਸਹੀ ਰੱਖਣ ਵਿੱਚ ਵੀ ਬਹੁਤ ਹੀ ਮਦਦ ਕਰਦੀ ਹੈ। ਨੰਬਰ ਵੀਹ, ਮੁੱਛਾਂ ਦੇ ਵਾਲ ਸਫੇਦ ਹੋਣ ਹੋਣ ਦੀ ਸ਼ੂਗਰ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਇੱਕੀ, ਜੇਕਰ ਤੁਹਾਡੇ ਚਿਹਰੇ 'ਤੇ ਬਹੁਤ ਹੀ ਜ਼ਿਆਦਾ ਦਾਗ ਧੱਬੇ ਪੈ ਜਾਣ ਤਾਂ ਤੁਸੀਂ ਆਪਣੇ ਚਿਹਰੇ 'ਤੇ ਬਦਾਮ ਦਾ ਤੇਲ ਲਗਾਉਣਾ ਸ਼ੁਰੂ ਕਰ ਦਿਓ। ਇਸ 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 ਦੇ ਇਸਤੇਮਾਲ ਨਾਲ ਦਾਗ ਧੱਬੇ ਖਤਮ ਹੋ ਹੋਣਗੇ ਅਤੇ ਨਾਲ ਹੀ ਚਿਹਰੇ 'ਤੇ ਚਮਕ ਵੀ ਆਵੇਗੀ। ਨੰਬਰ ਬਾਈ, ਜਿਗਰ ਦੀ ਗਰਮੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਸੌਂਫ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ। ਨੰਬਰ ਤੇਈ, ਅੱਖਾਂ ਉੱਪਰ ਖੀਰਾ ਰੱਖ ਕੇ ਜੇਕਰ ਤੁਸੀਂ ਕੁਝ ਸਮਾਂ ਸੌ ਪੈ ਜਾਂਦੇ ਹੋ ਤਾਂ ਇਹ ਤੁਹਾਡੀਆਂ ਅੱਖਾਂ ਨੂੰ ਠੰਡਕ ਮਿਲੇਗੀ ਅਤੇ ਨਾਲ ਹੀ ਅੱਖਾਂ ਵਿੱਚੋਂ ਕਦੇ ਵੀ ਪਾਣੀ ਨਹੀਂ ਨਿਕਲੇਗਾ। ਨੰਬਰ ਚੌਵੀ, ਜੇਕਰ ਤੁਸੀਂ ਅੱਖਾਂ ਨੂੰ ਤੋਂ ਚਸ਼ਮਾ ਹਟਾਉਣਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਦੋ ਤੋਂ ਦੋ ਚਾਰ ਚਮਚ ਔਲਾ ਪਾਊਡਰ ਅਤੇ ਸ਼ਹਿਦ ਮਿਲਾ ਕੇ ਕੁਝ ਮਹੀਨੇ ਤੱਕ ਦਿਨ ਵਿੱਚ ਦੋ ਵਾਰ ਪੀਓ। ਆਂਵਲੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਹ ਪਾਵਰਫੁੱਲ ਐਂਟੀਆਕਸੀਡੈਂਟ ਅੱਖਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਗਿਆ ਹੈ। ਨੰਬਰ ਪੱਚੀ, ਜੇਕਰ ਤੁਸੀਂ ਜ਼ਿਆਦਾ ਕਲਰ ਵਾਲਾਂ ਉੱਤੇ ਜ਼ਿਆਦਾ ਕਲਰ ਕਰਦੇ ਹੋ ਤਾਂ ਇਹ ਤੁਹਾਡੇ ਸਰੀਰ ਨੂੰ ਐਲਰਜੀ ਹੋ ਸਕਦੀ ਹੈ। ਇਸ ਨਾਲ ਤੁਸੀਂ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਵੀ ਹੋ ਸਕਦੇ ਹੋ। ਨੰਬਰ ਛੱਬੀ, ਪਾਣੀ ਘੱਟ ਪੀਣ ਨਾਲ ਦਿਮਾਗ ਦੀਆਂ ਨਸਾਂ ਵਿੱਚ ਖੂਨ ਦੇ ਧੱਬੇ ਜੰਮਣ ਲੱਗ ਜਾਂਦੇ ਹਨ। ਇਸ ਨਾਲ ਅਮਲ ਅਤੇ ਪ੍ਰੈਸ਼ਰ ਬਹੁਤ ਹੀ ਜ਼ਿਆਦਾ ਪੈਂਦਾ ਹੈ। ਇਸ ਨਾਲ ਵੀ ਬੇਹੋਸ਼ੀ ਦੀ ਸਮੱਸਿਆ ਵੀ ਹੋ ਸਕਦੀ ਹੈ। ਨੰਬਰ ਸਤਾਈ, ਜਿਹੜੀਆਂ ਔਰਤਾਂ ਦਾ ਸਿਰ ਹੱਦ ਤੋਂ ਹੀ ਜ਼ਿਆਦਾ ਦਰਦ ਕਰਦਾ ਰਹਿੰਦਾ ਹੈ, ਉਹਨਾਂ ਨੂੰ ਰੋਜ਼ਾਨਾ ਆਪਣੇ ਸਿਰ 'ਤੇ ਕੁਝ ਸਮਾਂ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਨੂੰ ਇਸ ਨਾਲ ਸਿਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਅਠਾਈ, ਰਾਤ ਨੂੰ ਮੱਖਣ ਖਾਣ ਨਾਲ ਵਾਲਾਂ ਵਿੱਚ ਚਮਕ ਵਾਲਾਂ ਵਿੱਚ ਚਮਕ ਆ ਜਾਂਦੀ ਹੈ। ਨੰਬਰ ਉਨੱਤੀ, ਜੇਕਰ ਤੁਹਾਡੇ ਵਾਲ ਛੋਟੇ ਨੇ ਤਾਂ ਅਤੇ ਨਹੀਂ ਵੱਧ ਰਹੇ, ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਵਾਲ ਲੰਬੇ ਹੋਣ ਤਾਂ ਤੁਸੀਂ ਸਿਰ 'ਤੇ ਫੁੱਲ ਦੀ ਵਰਤੋਂ ਕਰੋ। ਇਸ ਨਾਲ ਤੁਹਾਨੂੰ ਵਿਕਸਿਤ ਫੁੱਲ ਵਾਲਾਂ ਨੂੰ ਆਂਵਲਾ ਪਾਊਡਰ ਵਿੱਚ ਮਿਲਾ ਕੇ ਫੁੱਲ ਵਾਲਾਂ ਵਿੱਚ ਲਗਾਉਣਾ ਲਗਾਉਣਾ ਚਾਹੀਦਾ। ਇਸ ਨਾਲ ਵਾਲਾਂ ਨੂੰ ਪੋਸ਼ਣ ਮਿਲੇਗਾ ਅਤੇ ਵਾਲਾਂ ਦਾ ਵਿਕਾਸ ਵਧੀਆ ਹੋਵੇਗਾ। ਨੰਬਰ ਤੀਹ, ਦਸ ਗ੍ਰਾਮ ਪੀਸੀ ਹੋਈ ਸੌਂਫ ਨੂੰ ਘਿਓ ਵਿੱਚ ਮਿਲਾ ਕੇ ਸੇਵਨ ਕਰਨ ਨਾਲ ਚੱਕਰ ਆਉਣਾ ਬੰਦ ਹੋ ਜਾਂਦੇ ਹਨ। ਨੰਬਰ ਇਕੱਤੀ, ਕਾਲੀ ਕਿਸ਼ਮਿਸ਼ ਦੀ ਗੁਰਦੇ ਦੀ ਪੱਥਰੀ ਹੋਣ ਤੋਂ ਰੋਕਦੀ ਹੈ। ਇਸ ਲਈ ਕਾਲੀ ਕਿਸ਼ਮਿਸ਼ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਨੰਬਰ ਬੱਤੀ, ਗਰਮ ਦੁੱਧ ਨੂੰ ਪੀਣ ਤੋਂ ਬਾਅਦ ਤੁਰੰਤ ਪਾਣੀ ਪੀ ਲੈਣ ਨਾਲ ਤੁਹਾਨੂੰ ਖਾਂਸੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਤੇਤੀ, ਚੁਕੰਦਰ ਦੇ ਪੱਤਿਆਂ ਨੂੰ ਉਬਾਲ ਕੇ ਸਿਰ ਧੋਣ ਨਾਲ ਸਿਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ। ਨੰਬਰ ਚੌਂਤੀ, ਖਾਣੇ ਵਿੱਚ ਅੰਜੀਰ ਅਤੇ ਲਸਣ ਦਾ ਇਸਤੇਮਾਲ ਲਗਾਤਾਰ ਦੋ ਮਹੀਨੇ ਤੱਕ ਕਰਨ ਨਾਲ ਗੋਡਿਆਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ ਪੈਂਤੀ, ਜੋ ਲੋਕ ਰਾਤ ਨੂੰ ਦੇਰ ਨਾਲ ਸੌਂਦੇ ਹਨ, ਉਹਨਾਂ ਦੀਆਂ ਲੱਤਾਂ ਸਮੇਂ ਤੋਂ ਪਹਿਲਾਂ ਹੀ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ ਛੱਤੀ।
ਜ਼ਿਆਦਾ ਟੌਫੀਆਂ ਖਾਣ ਨਾਲ ਦੰਦਾਂ ਦੀਆਂ ਸਮੱਸਿਆ ਵੱਧ ਜਾਂਦੀਆਂ ਹਨ। ਨੰਬਰ ਸੈਂਤੀ, ਸਕੰ ਸਵੇਰੇ ਨਾਸ਼ਤੇ ਤੋਂ ਬਾਅਦ ਦੋ ਅੰਜੀਰ ਖਾ ਲੈਣ ਨਾਲ ਲਕੋਰੀਆ ਦੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਹੈ। ਨੰਬਰ ਅਠੱਤੀ, ਜੇਕਰ ਕੋਈ ਜ਼ਹਿਰੀਲੀ ਚੀਜ਼ ਮੂੰਹ ਵਿੱਚ ਚਲੀ ਜਾਵੇ ਤਾਂ ਤੁਰੰਤ ਨਮਕ ਦਾ ਸੇਵਨ ਕਰੋ, ਜ਼ਹਿਰ ਬੇਅਸਰ ਹੋ ਜਾਵੇਗੀ। ਨੰਬਰ ਉਨਤਾਲੀ, ਬੱਚਿਆਂ ਨੂੰ ਅਕਸਰ ਹੀ ਉਲਟੀ ਜਾਂ ਫਿਰ ਪੇਟ ਦਰਦ ਵਰਗੀਆਂ ਸਮੱਸਿਆ ਹੁੰਦੀਆਂ ਰਹਿੰਦੀਆਂ ਹਨ। ਉਹਨਾਂ ਸਮੱਸਿਆ ਨੂੰ ਦੂਰ ਕਰਨ ਲਈ ਬੱਚਿਆਂ ਨੂੰ ਐਮਰਜੀ ਵਾਲੇ ਦੁੱਧ ਦਾ ਸੇਵਨ, ਸੌਂਫ ਵਾਲੇ ਦੁੱਧ ਦਾ ਸੇਵਨ ਕਰਵਾਉਣਾ ਚਾਹੀਦਾ ਹੈ। ਇਹ ਗੈਸ ਨੂੰ ਘੱਟ ਕਰਦਾ ਹੈ ਅਤੇ ਪੇਟ ਨੂੰ ਠੰਡਕ ਮਿਲਦੀ ਹੈ। ਨੰਬਰ ਚਾਲੀ, ਘੁਮਿਆਰ ਦੀ ਕਾਲੀ ਮਿੱਟੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਸੋਜ ਵਾਲੀ ਜਗ੍ਹਾ 'ਤੇ ਲਗਾਉਣ ਨਾਲ ਸੋਜ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਨੰਬਰ ਇਕਤਾਲੀ, ਬੱਚਿਆਂ ਨੂੰ ਛੋਟੀ ਉਮਰ ਵਿੱਚ ਹੀ ਚਸ਼ਮਾ ਲੱਗ ਗਿਆ ਹੈ ਤਾਂ ਉਹਨਾਂ ਨੂੰ ਦੀਆਂ ਅੱਖਾਂ ਸਾਫ਼ ਤੇ ਇਲਾਇਚੀ ਦੁੱਧ ਵਿੱਚ ਦੁੱਧ ਵਿੱਚ ਉਬਾਲ ਕੇ ਪਿਲਾਉਣੀ ਚਾਹੀਦੀ ਹੈ। ਇਸ ਨਾਲ ਅੱਖਾਂ ਸਿਹਤਮੰਦ ਰਹਿਣਗੀਆਂ ਅਤੇ ਸਰੀਰ ਨੂੰ ਵੀ ਤਾਕਤ ਮਿਲੇਗੀ। ਨੰਬਰ ਬਿਆਲੀ, ਜੇਕਰ ਤੁਹਾਡੀ ਮਸੂੜੇ ਫੁੱਲ ਗਏ ਹੋਣ ਤਾਂ ਸਰ੍ਹੋਂ ਦੇ ਤੇਲ ਵਿੱਚ ਨਮਕ ਮਿਲਾ ਕੇ ਆਪਣੇ ਮਸੂੜਿਆਂ 'ਤੇ ਲਗਾਓ, ਮਸੂੜਿਆਂ ਦਾ ਦਰਦ ਦੂਰ ਹੋ ਜਾਵੇਗਾ। ਨੰਬਰ ਤਰਤਾਲੀ, ਪਾਨ ਦੇ ਪੱਤਿਆਂ ਦਾ ਰਸ ਅੱਖਾਂ ਵਿੱਚ ਪਾਉਣ ਨਾਲ ਅੱਖਾਂ ਦੀ ਲਾਲੀ ਖਤਮ ਹੋ ਜਾਂਦੀ ਹੈ। ਨੰਬਰ ਪੰਤਾਲੀ, ਹਰੀ ਚਾਹ ਵਿੱਚ ਗੁੜ ਪਾ ਕੇ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਪੰਤਾਲੀ, ਬੁੱਲ੍ਹਾਂ ਦਾ ਕਾਲਾ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੁੰਦਾ ਹੈ। ਨੰਬਰ ਛਿਆਲੀ, ਜਿਨ੍ਹਾਂ ਔਰਤਾਂ ਦੀ ਉਮਰ ਚਾਲੀ ਤੋਂ ਪੰਤਾਲੀ ਸਾਲ ਦੇ ਵਿਚਕਾਰ ਹੈ, ਉਹਨਾਂ ਨੂੰ ਚੁਕੰਦਰ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ ਸੰਤਾਲੀ, ਰਾਤ ਨੂੰ ਚਿਹਰੇ ਉੱਪਰ ਮਲਾਈ ਦੁੱਧ ਦੀ ਮਲਾਈ ਲਗਾ ਕੇ ਸੌਣ ਨਾਲ ਚਿਹਰੇ ਦੀਆਂ ਝੁਰੜੀਆਂ ਬਿਲਕੁਲ ਹੀ ਖਤਮ ਹੋ ਜਾਂਦੀਆਂ ਹਨ। ਨੰਬਰ ਅਠਤਾਲੀ, ਸ਼ਾਮ ਨੂੰ ਪਿਆਜ਼ ਦਾ ਸੇਵਨ ਕਰਨ ਨਾਲ ਬਵਾਸੀਰ ਵਰਗੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਉਣੰਜਾ, ਸੂਜੀ ਨੂੰ ਹਰ ਰੋਜ਼ ਸੇਵਨ ਕਰਨ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ ਪੰਜਾਹ, ਵਾਲਾਂ ਵਿੱਚ ਲਗਾਉਣ ਨਾਲ ਵਾਲ ਬਹੁਤ ਹੀ ਜਲਦੀ ਝੜਨ ਲੱਗ ਜਾਂਦੇ ਹਨ। ਨੰਬਰ ਇਕਵੰਜਾ, ਗਾਜਰ ਦਾ ਹਲਵਾ ਖਾਣ ਨਾਲ ਗੁਦਰੇ ਦੀ ਗੁਰਦੇ ਦੀ ਪੱਥਰੀ ਟੁੱਟ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ ਬਵੰਜਾ, ਬੱਚਿਆਂ ਨੂੰ ਦਲੀਆ ਖਵਾਉਣ ਨਾਲ ਉਹਨਾਂ ਦਾ ਵਜ਼ਨ ਬਹੁਤ ਹੀ ਬਹੁ ਵਧਾਉਣ ਵਿੱਚ ਮਦਦ ਮਿਲਦੀ ਹੈ। ਨੰਬਰ ਤਰਵੰਜਾ, ਕਿੱਕਰ ਦੀ ਦਾਤਣ ਨਾਲ ਦੰਦਾਂ ਨੂੰ ਠੰਡਾ ਕਰਨ ਠੰਡਾ ਤੱਤਾ ਲੱਗਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਅਤੇ ਦੰਦ ਮਜ਼ਬੂਤ ਵੀ ਹੁੰਦੇ ਹਨ। ਨੰਬਰ ਚੁਰੰਜਾ, ਸ਼ਾਮ ਨੂੰ ਮਿੱਠੇ ਦੀ ਜਗ੍ਹਾ ਕੌੜਾ ਖਾਣ ਨਾਲ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਪਚਵੰਜਾ, ਸੱਜੇ ਪਾਸੇ ਕਰਵਟ ਲੈ ਕੇ ਸੌਣ ਨਾਲ ਨੀਂਦ ਬਹੁਤ ਹੀ ਜਲਦੀ ਆ ਜਾਂਦੀ ਹੈ। ਨੰਬਰ ਛਪੰਜਾ, ਲੱਕੜੀ ਦੀ ਅੱਗ 'ਤੇ ਬਣਿਆ ਹੋਇਆ ਖਾਣਾ ਖਾਣ ਨਾਲ ਤੁਸੀਂ ਜ਼ਿਆਦਾ ਸਿਹਤਮੰਦ ਰਹਿੰਦੇ ਹੋ।
ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਹਨ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।